ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। I hope ਤੁਸੀਂ ਸਾਰੇ ਘੈਂਟ ਤੇ ਵਧੀਆ ਹੋਵੋਗੇ। ਆ ਗਏ ਜੀ ਮੁਸ਼ਕਪ੍ਰੀਤ ਦੀ ਨਵੀਂ ਵੀਡੀਓ ਦੇ ਨਾਲ। ਆਹ ਦੇਖ ਲਓ, ਇਹਨੂੰ ਕੋਈ ਸ਼ਰਮ ਜਿਹਾ ਹੈਗੀ ਆ? ਮੈਨੂੰ ਸੱਚੀ ਮੈਂ ਵੀਡੀਓ ਬਣਾਉਣੀ ਆ ਤੇ ਬੰਦ ਕਰਤੀ। ਈਵਨ ਮੈਂ ਕੋਈ ਵੀ ਵੀਡੀਓ ਬਣਾਉਣੀ ਆ ਬੰਦ ਕਰਤੀਆਂ ਸੀ, ਉਹ ਵੀ ਇੱਕ ਰੀਜ਼ਨ ਹੈ, ਉਹ ਵੀ ਮੈਂ ਤੁਹਾਨੂੰ ਬਾਅਦ ਚ ਦੱਸੂ ਕਿਤੇ, ਠੀਕ ਹੈ? ਕੀ ਇਹਨੇ ਹਾਲ ਕੀਤਾ ਪਿਆ ਆ, ਠੀਕ ਹੈ? ਇਹਨੇ ਸ਼ਰਮ ਨਹੀਂ ਹੈਗੀ, ਕਿੰਨੀ ਬੇਸ਼ਰਮ ਕੁੜੀ ਆ ਵੀ ਆਪਣੇ ਤੇ ਪਿਓ ਦੀ ਸੇਵਾ ਠੰਡਾ ਨਹੀਂ ਹੋਇਆ, ਕਿੰਨੇ ਕੁ ਦਿਨ ਹੋਏ ਮਰੇ ਨੂੰ, ਤੇ ਕਿੱਦਾਂ ਇਹ ਰੀਲ ਪਾਉਂਦੀ ਆ। ਲੱਖ ਦੀ ਲਾਹਨਤ ਇਸ ਕੁੜੀ ਤੇ। ਯਾਰ ਕੋਈ ਸ਼ਰਮ ਸ਼ਰਮ ਕਰ ਲਾ, ਤੈਨੂੰ ਸ਼ਰਮ ਜਾਂ ਹੈਗੀ ਕਿਸੇ ਦੀ ਕਿ ਨਹੀਂ ਆਉਂਦੀ ਹੈਗੀ, ਹੈ ਨਾ? ਚਾਚਾ ਤੇਰਾ ਜੇਲ੍ਹ 'ਚ ਹੋ ਗਿਆ ਨਾ, ਤੇਰੇ ਪਿਓ ਦੀ ਮਰਗ ਹੋ ਗਈ ਆ, ਦਾਦਾ ਤੇਰਾ ਵੀ ਵਿਚਾਰਾ ਤੁਰਿਆ ਫਿਰਦਾ ਇੱਦਾਂ ਤੇ ਤੇਰੀ ਮਾਂ ਵੀ ਰੰਡੀ ਹੋ ਗਈ। ਤੈਨੂੰ ਸ਼ਰਮ ਜਾਂ ਹੈਗੀ? ਤੇਰੇ ਭਰਾ ਤੋਂ ਪਿਓ ਦਾ ਸਾਇਆ ਉੱਠ ਗਿਆ, ਤੂੰ ਕਿਹੜੇ ਬੇਸ਼ਰਮੀਆਂ 'ਚ ਪਈ ਆ? ਕਿਹਨੂੰ ਆ ਸੰਧੂਰ ਪਾ ਕੇ ਝੂਠੇ ਫੇਕ ਵਿਆਹ ਤੇਰੇ ਹੋਏ ਆ, ਫੇਰ ਵਿਆਹ ਵੀ ਨਹੀਂ ਹੋਇਆ। ਚਲੋ ਜਿਹੜੇ ਵਿਆਹੀਆਂ ਤੇ ਉਹ ਵੀ ਨਹੀਂ ਇੱਦਾਂ ਦੇ ਕੰਮ ਕਰਦੀਆਂ, ਤੇ ਤੂੰ ਬਿਨਾਂ ਗੱਲੋਂ ਸੰਧੂਰ ਦਾ ਤੈਨੂੰ ਮਤਲਬ ਨਹੀਂ ਪਤਾ, ਤੈਨੂੰ ਮੰਗਲ ਸੂਤਰ ਦਾ ਮਤਲਬ ਨਹੀਂ ਪਤਾ, ਚੂੜਾ ਤੂੰ ਪਾ ਕੇ ਤੂੰ ਕੀ ਬਣੀ ਫਿਰਦੀ ਆ? ਤੂੰ ਕੀ ਦੱਸਣਾ ਚਾਹੁੰਦੀ ਆ ਲੋਕਾਂ ਨੂੰ ਕਿ ਸਾਰੇ ਕੁੜੀਆਂ ਤੇਰੇ ਨਕਸ਼ੇ ਕਦਮ ਤੇ ਚੱਲ ਜਾਣ? ਲੱਖ ਦੀ ਲਾਹਨਤ ਤੇਰੇ ਤੇ ਤੇ ਤੇਰੇ ਜੰਮਣ ਵਾਲਿਆਂ ਤੇ ਲੱਖ ਦੀ ਲਾਹਨਤ ਆ।
ਪਾਣੀ ਇਸ਼ਕਾਂ ਪਿਆਰਾਂ ਵਾਲੇ ਟਿਕੇ ਰਹਿਣ ਦੇ, ਸਭ ਰੁੜ ਜੁ ਰਕਾਨੇ, ਹੱਲ ਚੱਲ ਨਾ ਕਰੀਂ ਕੋਈ ਸੀਨ। ਲਫੜਾ ਪਰੇਡ ਦਾ ਤਾਂ ਦੱਸ ਪਤਲੋ, ਨੀ ਆ ਦਿਲ ਜੇ ਵਟਾਉਣ ਵਾਲੀ ਗੱਲ।
ਮੈਂ ਬਿਲਕੁਲ ਸੋਚਿਆ ਸੀ ਵੀ ਮੈਂ ਇਹਦੇ ਤੇ ਕੋਈ ਵੀਡੀਓ ਨਹੀਂ ਪਾਉਣੀ, ਇਹਦੇ 'ਚ ਕਿਸੇ ਤੇ ਨਹੀਂ ਪਾਉਣੀ ਹੈਗੀ, ਕਿਉਂਕਿ YouTube ਦੀ ਪਾਲਿਸੀ ਮੈਨੂੰ ਬਿਲਕੁਲ ਵੀ ਚੰਗੀ ਨਹੀਂ ਲੱਗਦੀ। ਆਹ ਜਿਹੇ ਜਿਹੜੀਆਂ ਹੈਗੀਆਂ ਨੇ ਗਸ਼ਤੀਆਂ, ਜਦੋਂ ਇਹ ਰੰਡੀ ਨਾਚ ਕਰਦੀਆਂ ਨੇ ਜਾਂ ਇਹ ਨੰਗੀਆਂ ਹੋ ਕੇ ਨੱਚਦੀਆਂ ਨੇ ਜਾਂ ਹੋਰ ਕੋਈ ਕੰਮ ਕਰਦੇ, ਤੇ YouTube ਬਹੁਤ ਖੁਸ਼ ਰਹਿੰਦੀ ਆ, ਠੀਕ ਹੈ? ਉੱਥੇ ਕੋਈ ਵਾਇਲੇਸ਼ਨ, ਕੋਈ ਵੀ ਨਿਊਡਿਟੀ ਦਾ, ਕੋਈ ਵੀ ਅਬਿਊਜ਼ ਦਾ ਕੋਈ ਵੀ ਨਹੀਂ ਵਾਇਲੇਸ਼ਨ ਹੁੰਦਾ, ਚਾਹੇ ਜਿੰਨੀਆਂ ਮਰਜ਼ੀ ਤੁਸੀਂ ਰਿਪੋਰਟ ਮਾਰ ਲਓ, ਠੀਕ ਹੈ ਨਾ? ਪਰ ਇਹੋ ਜਿਹੇ ਗਸ਼ਤੀਆਂ ਜਦੋਂ ਰਿਪੋਰਟਾਂ ਮਾਰਦੀਆਂ ਨਾ, ਸਟ੍ਰਾਈਕਾਂ ਮਾਰਦੀਆਂ ਨੇ, ਠੀਕ ਹੈ, ਰਿਪੋਰਟ ਕਰਕੇ ਸਟ੍ਰਾਈਕ ਮਾਰਦੀਆਂ, ਤੇ ਉਦੋਂ ਨਾ ਵੀਡੀਓ ਸਟ੍ਰਾਈਕ ਜਿਹੜੀ ਆ ਉਹ ਵਾਪਸ ਨਹੀਂ ਵੀਡੀਓ ਕਈ ਆਉਂਦੀਆਂ, ਠੀਕ ਹੈ? ਇਹਨੇ ਗਸ਼ਤੀ ਨੇ ਇੱਦਾਂ ਦਾ ਕੰਮ ਕੀਤਾ ਸੀ, ਇਸ ਕਰਕੇ ਮੈਨੂੰ YouTube ਤੇ ਗੁੱਸਾ ਚੜਿਆ ਸੀ ਤਾਂ ਮੈਂ ਵੀਡੀਓ ਪਾਉਣੀ ਛੱਡੀ ਸੀ, ਠੀਕ ਹੈ? ਪਰ ਮੈਨੂੰ ਆ ਮੈਨੂੰ ਪਤਾ ਸੀ ਇਹਦੇ ਹਾਲਾਤਾਂ ਦਾ, ਜਦੋਂ ਉਦੋਂ ਮੈਂ ਵੀਡੀਓ ਬਣਾਈਆਂ ਸੀ ਨਾ, ਮੈਨੂੰ ਪਤਾ ਸੀ ਵੀ ਇਹਨੇ ਨਾ ਕਿਸੇ ਦੇ ਕਿਤੇ ਕਾਰ ਇਹੋ ਜਿਹਾ ਚਾੜਨਾ ਨਾ ਤੇ ਸਾਰੇ ਇਹਨੇ ਪਰਿਵਾਰ ਜਿਹੜੇ ਲੈ ਬਹਿਣੇ ਨੇ, ਗੱਡੀ ਚਾੜਨੇ ਸਾਰੇ ਨੇ, ਪਿਓ ਗੱਡੀ ਚਾੜਤਾ ਆਪਦਾ। ਇਹਨੂੰ ਨਹੀਂ ਕੋਈ ਸ਼ਰਮ ਜਾ ਹੈਗੀ। ਇਹਨੂੰ ਵੇਖਣਾ ਬੰਦ ਕਰੋ, ਠੀਕ ਹੈ? ਇਹਨੂੰ ਵੇਖਣਾ ਬੰਦ ਕਰੋ। ਜਿੰਨਾ ਇਹਨੂੰ ਤੁਸੀਂ ਹਟਾ ਸਕਦੇ ਆ ਨਾ ਹਟਾਓ। ਇਹਦੀ ਰੀਚ ਸਿਰਫ ਇਹਦਾ ਪਹੁੰਚਦੀ ਇਹਨੂੰ ਵੇਖਣ ਕਰਕੇ। ਇਹ ਇਹ ਗਸ਼ਤੀਆਂ ਇਹੋ ਜਿਹੀਆਂ ਨਾ, ਇਹ ਕਰਦੀਆਂ ਨੇ, ਆਪਣਾ ਅੰਗ ਪ੍ਰਦਰਸ਼ਨ ਕਰਦੀਆਂ ਨੇ, ਆਪਦਾ ਦੱਸਦੀ ਪਈ ਹੈ ਸਾਰਾ ਕੁਝ ਵੀ ਮੈਂ ਇੱਦਾਂ ਭੱਜ ਜੰਨੀ ਆ, ਕਿੰਨੇ ਥਾਂ ਭੱਜੀ ਹੈ ਤੇ ਕਿਸੇ ਥਾਂ ਵਸੀ ਨਹੀਂ ਆ। ਜਿਹੜਾ ਮੁੰਡਾ ਉਹ ਵੀ ਬੇਵਕੂਫ ਜਿਹੜਾ ਲੈ ਕੇ ਭੱਜਿਆ ਆ, ਠੀਕ ਹੈ, ਨਾਲ ਭੱਜਿਆ ਜਿਹੜਾ ਇਹਦੇ, ਉਹ ਵੀ ਝੁੱਡੂ ਹੀ ਆ। ਚੰਗਾ ਹੁੰਦਾ, ਸਿਆਣਾ ਹੁੰਦਾ, ਆਪਣਾ ਆਪਣਾ ਘਰ ਵਹਿੰਦਾ, ਉਹਨੂੰ ਕੋਈ ਲੱਥੀ ਚੜੀ ਨਹੀਂ ਹੈਗੀ ਇਹਨਾਂ ਤੇ ਗੁੱਲਾ ਚੜ੍ਹਨ ਵਾਲਾ। ਜਿੱਦਾਂ ਇਹ ਥਾਣੇ 'ਚ ਬੈਠੇ ਹੋਏ ਨਾ, ਪਤਾ ਨਾ ਉਹਦਾ ਲੱਗਣਾ ਤੇ ਕਿਹੜੇ ਭਾਅ ਪੈਂਦੀਆਂ, ਉਹਦੇ ਵੀ ਚਾਰ ਪਟੇ ਚੜੇ ਨਾ, ਪਤਾ ਉਹਨੂੰ ਫੇਰ ਹੀ ਲੱਗਣਾ।
ਵੀ ਕਿੱਦਾਂ ਭੱਜੀਦਾ ਘਰੋਂ ਜੋ। ਸੱਚੀ ਮੇਰਾ ਕੋਈ ਵੀ ਜੀਅ ਨਹੀਂ ਕਰਦਾ ਕਿਸੇ ਤੇ ਵੀ ਵੀਡੀਓ ਬਣਾਉਣ ਦਾ। ਇਹ ਵੀ ਮੇਰੀ ਲਾਸਟ ਵੀਡੀਓ, ਇਸ ਤੋਂ ਬਾਅਦ ਇਹ ਚੈਨਲ ਤੇ ਵੀਡੀਓ ਨਹੀਂ ਆਉਣੀ ਇੱਦਾਂ ਮੇਰੀ ਕੋਈ ਵੀ ਰੋਸਟ ਵਾਲੀ। ਤੇ ਤੁਸੀਂ ਤੁਸੀਂ ਵੀ ਜਾਣਦੇ ਵੀ ਤੁਸੀਂ ਇਹਨਾਂ ਨੂੰ ਕਿੱਦਾਂ ਹਟਾਉਣਾ ਹੈਗਾ ਆ। ਤੁਸੀਂ ਪਹੁੰਚ ਕਰੋ, ਸਾਰੇ ਸਪੋਰਟ ਕਰੋ ਤੇ ਤੁਹਾਨੂੰ ਪਤਾ ਵੀ ਅਸੀਂ ਆਪਾਂ ਇਹਨਾਂ ਨੂੰ ਗੰਦ ਨੂੰ ਕਿੱਦਾਂ ਰੋਕਿਆ ਜਾ ਸਕਦਾ ਆ। ਸਾਰੇ ਰੋਕਣਗੇ ਫੇਰ ਰੁਕਣਾ ਆ, ਇਕੱਲੇ ਬੰਦਿਆਂ ਦੇ ਸੱਚੀ ਕੁਝ ਨਹੀਂ ਹੁੰਦਾ। ਤੁਹਾਨੂੰ ਸਾਰੇ ਰੋਸਟਰ, ਸਾਰੇ ਜਿਹੜੇ ਵੱਡੇ ਸਿਆਣੇ ਵੀਰ ਨੇ, ਉਹ ਕਹਿ ਹਟੇ ਨੇ ਤੇ ਤੁਸੀਂ ਹਟਾਓ, ਠੀਕ ਆ, ਇਹਨਾਂ ਨੂੰ ਰੋਕੋ, ਬੰਦ ਕਰੋ। ਤੇ ਇਹਦਾ ਤੇ ਆਵਾ ਉਤਰਿਆ, ਪਤਾ ਹੀ ਗੱਲ, ਜੇ ਹੱਥ ਚੁੱਕਦਾ ਤਾਂ ਹੱਥ ਦਾ ਅੰਜਾਮ ਜਿਹੜਾ ਬਹੁਤ ਬੁਰਾ ਹੁੰਦਾ ਆ, ਠੀਕ ਹੈ, ਇਹਦਾ ਵੀ ਬੁਰਾ ਹੀ ਹੋਣਾ ਆ। ਤੇ ਇਹ ਅੱਜ ਨਹੀਂ ਤੇ ਕੱਲ੍ਹ ਬਸ ਪਤਾ ਲੱਗਿਆ ਜਾਣ। ਤੇ ਤੁਸੀਂ ਬਸ ਮੇਰੇ ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ ਵੀ ਤੁਸੀਂ ਸਪੋਰਟ ਕਰੋ। ਸਪੋਰਟ ਇੱਦਾਂ ਨਹੀਂ ਕਰਨੀ, ਮੇਰੀ ਨਹੀਂ ਕੋਈ ਸਪੋਰਟ ਕਰਨੀ, ਨਾ ਕਿਸੇ ਹੋਰ ਦੀ ਕਰਨੀ ਹੈ। ਤੁਸੀਂ ਸਪੋਰਟ ਕਰੋ ਵੀ ਤਾਂ ਕਿ ਇਹਨੂੰ ਪਤਾ ਲੱਗ ਜੇ ਵੀ ਅਸੀਂ ਜੇ ਗੰਦ ਪਾਉਂਦੀ ਆ ਤਾਂ ਉਹਦਾ ਨਤੀਜਾ ਕੀ ਆ। ਸਿਰਫ ਵਿਊਆਂ ਦਾ ਚੱਕਰ ਆ, ਪੈਸੇ ਖਾਣ ਦੇ ਨਾਲ ਪੈਸੇ ਸ਼ਰਮ ਵਿੱਚ ਹੀ ਪਈ ਆ। ਕੀ ਇਹ ਨਾਲ ਜਾ ਕੇ ਚਾਰ ਦਿਨ ਸੋ ਕੇ ਤੇ ਪਿਆਰ ਦੱਸੀ ਜਾਂਦੀ ਆ, ਤੇ ਕੀ ਇਹ ਕਰਦੀ ਆਪਣੇ ਆਪ ਹੀ ਬਦਮਾਸ਼ਨ ਵੱਡੀ ਬਣਦੀ ਆ। ਦੱਸੋ, ਇਹਨੂੰ ਪਤਾ ਲੱਗੇ, ਠੀਕ ਹੈ ਕਿ ਅਸਲੀ ਬਦਮਾਸ਼ ਤੇ ਜਿਹੜੇ ਰੀਲਾਂ ਦੇ ਬਦਮਾਸ਼ਾਂ 'ਚ ਕੀ ਫਰਕ ਹੁੰਦਾ ਆ। ਤੇ ਚਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। I hope ਤੁਹਾਨੂੰ ਮੇਰੀ ਵੀਡੀਓ ਜਿਹੜੀ ਉਹ ਵਧੀਆ ਲੱਗੀ ਹੋਏਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਰਿਆਂ ਤੱਕ ਇਹ ਵੀਡੀਓ ਪਹੁੰਚ ਸਕੇ। Thank you ਬਹੁਤ ਬਹੁਤ, ਰੱਬ ਰਾਖਾ।